ਧੰਨ ਵਾਹਿਗੁਰੂ ਸਾਹਿਬ ਜੀ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਾਇਆ ਮਗਨ ਅਹਿਨਿਸ ਮਗ ਜੋਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਗੰਧਨ ਵੈਣ ਰਤਾ ਹਿਤਕਾਰੀ, ਸ਼ਬਦੈ ਸੁਰਤਿ ਨ ਆਈ। ਰੰਗ ਨ ਰਾਤਾ ਰਸ ਨਹੀਂ ਬੇਧਿਆ, ਮਨਮੁਖ ਪਤ ਗਵਾਈ। ਸਾਧ ਸਭਾ ਮਹਿ ਸਹਿਜ ਨ ਚਾਖਿਆ, ਜਿਹਬਾ ਰਸ ਨਹੀਂ ਰਾਈ। ਮਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨਾ ਭਾਈ। ਜਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਨਦਰ ਕਰੇ ਤਾਂ ਅੱਖੀ ਵੇਖਾ, ਕਹਿਣਾ ਕਥਨ ਨਾ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਨ ਭਰਮ ਨ ਭਾਗੈ, ਸਚ ਨਾਮ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ। ਆਪ ਜੀ ਨੇ ਜੋ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਛਿਆਨਵੇਂ ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੇ ਚਾਰ ਬੰਦ ਨੇ। ਪਹਿਲੇ ਬੰਦ ਔਰ ਰਹਾਉ ਵਾਲੇ ਬੰਦ ਦੀ ਵਿਆਖਿਆ ਆਪਾਂ ਕੱਲ੍ਹ ਜਿਹੜੀ ਉਹ ਸਾਂਝੀ ਕੀਤੀ ਹੈ। ਅੱਜ ਆਪ ਜੀ ਨੇ ਦੂਸਰਾ, ਤੀਸਰਾ ਅਤੇ ਚੌਥਾ ਜਿਹੜਾ ਬੰਦ ਉਹਦਾ ਮੂਲ ਪਾਠ ਸਰਵਣ ਕੀਤਾ ਹੈ। ਸੋ ਸਤਿਗੁਰੂ ਜੀ ਇਹਦੇ ਵਿੱਚ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਬੇਧਿਆ ਦਾ ਅਰਥ ਹੁੰਦਾ ਅੱਖਰੀ ਅਰਥ ਵਿੰਨਿਆ ਜਾਣਾ, ਅੰਤਰੀਵ ਅਰਥ ਕਰਾਂਗੇ ਰਚ ਜਾਣਾ, ਉਹਦੇ 'ਚ ਮਸਤ ਹੋ ਜਾਣਾ। ਕਹਿਣ ਲੱਗੇ ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਇਸ ਮਨਮੁਖ ਜੀਵ ਦਾ ਜਿਹੜਾ ਮਨ ਹੈ ਉਹ ਸੰਸਾਰ ਦੇ ਵਿੱਚ ਝੂਠੀਆਂ ਪ੍ਰੀਤਾਂ ਦੇ ਵਿੱਚ, ਝੂਠਿਆਂ ਪਦਾਰਥਾਂ ਦੇ ਨਾਲ ਉਹ ਮਸਤ ਰਹਿੰਦਾ ਹੈ ਹਰ ਵੇਲੇ। ਜਨ ਸਿਉ ਵਾਦ ਰਚਾਈ, ਤੇ ਜਨ ਦਾ ਅਰਥ ਹੈ ਰੱਬ ਦੇ ਪਿਆਰੇ ਦਾਸ, ਬੰਦਗੀ ਕਰਨ ਵਾਲੇ, ਤੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ, ਨਾਮ ਜਪਣਾ ਹੈ, ਸਤਿਗੁਰੂ ਕਹਿਣਗੇ ਉਹਨਾਂ ਦੇ ਨਾਲ ਇਹ ਝਗੜਾ ਖੜਿਆ ਕਰੀ ਰੱਖਦਾ ਹੈ। ਤੇ ਇਹ ਮਨੁੱਖ ਦਾ ਆਮ ਸੁਭਾਅ ਹੈ। ਸਾਡਾ ਹਮੇਸ਼ਾ ਹੀ ਜਿਹੜਾ ਪ੍ਰੇਮ ਹੈ ਉਹ ਦੁਨਿਆਵੀ ਚੀਜ਼ਾਂ ਦੇ ਨਾਲ ਪੈਂਦਾ, ਜਿੰਨੇ ਸਾਡਾ ਸਾਥ ਨਹੀਂ ਦੇਣਾ। ਮੈਂ ਕੱਲ੍ਹ ਵੀ ਕਿਹਾ ਸੀ ਕਿ ਜਿੰਨੇ ਵੀ ਰਿਸ਼ਤੇ ਨੇ ਇਹ ਸਰੀਰ ਦੇ ਨਾਲ ਇੱਥੇ ਮਿਲੇ ਤੇ ਇੱਥੇ ਰਹਿ ਜਾਣੇ ਨੇ। ਤੇ ਜਿਹੜਾ ਤੁਸੀਂ ਸੰਸਾਰ ਦੇਖਦੇ ਜੇ ਨਾ, ਇਹ ਸੰਸਾਰ ਵੀ ਇੱਕ ਝੂਠ ਹੈ, ਇਹ ਵੀ ਇੱਕ ਜਿਹੜਾ ਸੁਪਨੇ ਦੀ ਨਿਆਈ ਹੈ। ਜਿਵੇਂ ਸੁਪਨਾ ਜਦੋਂ ਬੰਦੇ ਨੂੰ ਰਾਤ ਨੂੰ ਸੁੱਤਿਆਂ ਹੋਇਆਂ ਨੂੰ ਆਉਂਦਾ ਹੈ ਨਾ, ਤੇ ਜਿਹੜੀਆਂ ਚੀਜ਼ਾਂ ਸੁਪਨੇ ਦੇ ਵਿੱਚ ਨਜ਼ਰ ਆਉਂਦੀਆਂ ਨੇ ਤੇ ਉਹ ਸੱਚ ਲੱਗਦੀਆਂ ਨੇ, ਇਹ ਕਿ ਸੱਚ ਦੇ ਵਿੱਚ ਹੋਵਣਗੀਆਂ। ਪਰ ਜਦੋਂ ਸੁਪਨਾ ਟੁੱਟ ਜਾਂਦਾ ਉਦੋਂ ਪਤਾ ਲੱਗ ਜਾਂਦਾ ਕਿ ਇਹ ਸਾਰਾ ਕੁਝ ਝੂਠ ਸੀ, ਇਹ ਇੱਕ ਹਵਾ ਦੀ ਨਿਆਈ ਸੀ।
ਇਸੇ ਤਰੀਕੇ ਦੇ ਨਾਲ ਆ ਜਿਹੜਾ ਸੰਸਾਰ ਸਾਨੂੰ ਨਜ਼ਰ ਆ ਰਿਹਾ, ਜਿਹਦੇ ਨਾਲ ਅਸੀਂ ਪ੍ਰੀਤਾਂ ਪਾਈਆਂ ਹੋਈਆਂ ਨੇ, ਮੋਹ 'ਚ ਫਸੇ ਹੋਏ ਹਾਂ, ਸਤਿਗੁਰੂ ਕਹਿਣ ਲੱਗੇ ਇਹ ਇੱਕ ਝੂਠ ਨੇ, ਇੱਕ ਸੁਪਨੇ ਦੀ ਨਿਆਈ ਹੈ। ਜਦੋਂ ਸੋਝੀ ਹੁੰਦੀ ਹੈ ਬੰਦੇ ਨੂੰ, ਉਦੋਂ ਸਾਰਾ ਕੁਝ ਪਤਾ ਲੱਗ ਜਾਂਦਾ ਹੈ ਕਿ ਇਹ ਸਾਰਾ ਕੁਝ ਝੂਠ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਕਹਿੰਦੇ ਇਹ ਝੂਠ ਦੇ ਨਾਲ ਇਹਦੀ ਪ੍ਰੀਤ ਪਈ ਹੋਈ ਹੈ। ਤੇ ਰੱਬ ਦੇ ਪਿਆਰਿਆਂ ਦੇ ਨਾਲ ਜਨ ਸਿਉ ਵਾਦ ਰਚਾਈ। ਜਿਹੜੇ ਮਨੁੱਖ ਰੱਬ ਦੇ ਪਿਆਰੇ ਨੇ, ਬੰਦਗੀ ਕਰਨ ਵਾਲੇ ਨੇ, ਉਹਨਾਂ ਦੇ ਨਾਲ ਅਕਸਰ ਹੀ ਜਿਹੜੇ ਨੇ ਉਹ ਮਾਇਆਧਾਰੀ ਲੋਕ ਝਗੜਾ ਕਰਨਗੇ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਜਦੋਂ ਤੁਸੀਂ ਸੰਸਾਰਿਕ ਤੌਰ 'ਤੇ ਲੋਕਾਂ ਨੂੰ ਵੇਖਣ ਦਾ ਯਤਨ ਕਰੋ, ਖਾਸ ਕਰਕੇ ਜਿਸ ਮਨੁੱਖ ਦੇ ਕੋਲ ਚਾਰ ਪੈਸੇ ਨੇ, ਜਿਹਦੇ ਕੋਲ ਪੈਸੇ ਦਾ ਹੰਕਾਰ ਹੈ, ਉਹ ਧਾਰਮਿਕ ਜਗਤ ਦੇ ਲੋਕਾਂ ਦਾ ਕਦੀ ਵੀ ਸਤਿਕਾਰ ਨਹੀਂ ਕਰੇਗਾ, ਕਿਉਂਕਿ ਉਹਨੂੰ ਆਪਣੇ ਪੈਸੇ ਦਾ ਮਾਣ ਹੈ, ਪੈਸੇ ਦਾ ਹੰਕਾਰ ਹੈ। ਇਤਿਹਾਸ ਗਵਾਹ ਇੱਥੋਂ ਤੱਕ ਜਿਹੜੇ ਚੰਗੇ ਭਲੇ ਆਪਣੇ ਆਪ ਨੂੰ ਬਾਦਸ਼ਾਹ ਅਖਵਾਉਂਦੇ ਸਨ, ਉਹਨਾਂ ਨੇ ਵੀ ਗੁਰੂ ਸਾਹਿਬਾਨਾਂ ਦੇ ਨਾਲ ਜਿਹੜਾ ਸੀ ਉਹ ਵਿਰੋਧ ਪੂਰਾ ਰੱਖਿਆ, ਉਹਨਾਂ ਦੇ ਨਾਲ ਦੁਸ਼ਮਣੀ ਜ਼ਰੂਰ ਜਿਹੜੀ ਸੀ ਉਹ ਕੱਢਣ ਦਾ ਯਤਨ ਕੀਤਾ। ਆਪਾਂ ਔਰੰਗਜ਼ੇਬ ਦੀ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਾਨ ਦਾ ਦੁਸ਼ਮਣ ਬਣਿਆ ਫਿਰਦਾ ਰਿਹਾ। ਜਹਾਂਗੀਰ ਦੀ ਗੱਲ ਕਰਦੇ ਹਾਂ, ਜਹਾਂਗੀਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਜਾਨ ਦਾ ਦੁਸ਼ਮਣ ਹੈ। ਇਸ ਕਰਕੇ ਜਿਹੜਾ ਮਾਇਆਧਾਰੀ ਮਨੁੱਖ ਹੈ, ਉਹਨੂੰ ਰੱਬ ਦੇ ਪਿਆਰੇ ਜਾਂ ਰੱਬ ਦੇ ਘਰ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਅੱਜ ਵੀ ਇਹੋ ਹਾਲ ਹੈ, ਜਿਹੜੇ ਲੋਕਾਂ ਦੇ ਕੋਲ ਚਾਰ ਟਕੇ ਨੇ, ਉਹ ਆਪਣੇ ਪੈਸੇ ਦਾ ਰੋਹਬ ਫਿਰ ਆਣ ਕੇ ਗੁਰੂ ਘਰ ਦੇ ਵਿੱਚ ਪਾਉਂਦੇ ਨੇ। ਗੁਰੂ ਘਰ 'ਚ ਕੋਈ ਸੇਵਾਦਾਰ ਹੋਵੇ, ਕੋਈ ਵਜ਼ੀਰ ਹੋਵੇ, ਉਹਨਾਂ ਦੇ ਉੱਤੇ ਆਪਣਾ ਰੋਹਬ ਆਣ ਕੇ ਝਾੜਦੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਪੈਸੇ ਦਾ ਹੰਕਾਰ ਹੈ। ਸਤਿਗੁਰੂ ਕਹਿੰਦੇ ਇਹ ਮਨਮੁਖ ਦੀ ਨਿਸ਼ਾਨੀ ਹੈ। ਜਨ ਸਿਉ ਵਾਦ ਰਚਾਈ, ਕਹਿਣ ਲੱਗੇ ਜਿਹੜੇ ਪ੍ਰਮਾਤਮਾ ਦੇ ਪਿਆਰੇ ਨੇ, ਮਹਾਂਪੁਰਖ ਸੰਤ ਬਾਣੀ ਪੜ੍ਹਨ ਵਾਲੇ, ਉਹਨਾਂ ਦੇ ਨਾਲ ਇਹ ਝਗੜਾ ਕਰੀ ਰੱਖਦੇ ਨੇ। ਮਾਇਆ ਮਗਨ ਅਹਨਿਸ ਮਗ ਜੋ ਹੈ। ਮਗ ਦਾ ਅਰਥ ਹੈ ਜੀ ਰਸਤਾ, ਮਗਨ ਦਾ ਅਰਥ ਹੈ ਮਸਤ ਹੋ ਜਾਣਾ। ਕਹਿਣ ਲੱਗੇ ਦਿਨ ਰਾਤ ਇਹ ਜਿਹੜਾ ਮਨਮੁਖ ਜੀਵ ਹੈ ਮਾਇਆ ਦੇ ਵਿੱਚ ਮਸਤ ਰਹਿੰਦਾ ਹੈ, ਹਰ ਵੇਲੇ ਇਹਦੀ ਸੁਰਤ ਮਾਇਆ ਦੇ ਵਿੱਚ ਫਸੀ ਰਹਿੰਦੀ ਹੈ। ਮਗ ਜੋ ਹੈ, ਮਗ ਦਾ ਅਰਥ ਕੀਤਾ ਮੈਂ ਰਸਤਾ, ਉਹ ਰਸਤਾ ਤੱਕਦਾ ਰਹਿੰਦਾ ਜਿੱਧਰੋਂ ਮਾਇਆ ਆਉਣੀ ਹੈ। ਭਾਵ ਹਰ ਵੇਲੇ ਇਹਦੀ ਸੁਰਤ ਜਿਹੜੀ ਉਹ ਮਾਇਆ 'ਚ ਹੈ, ਤੇ ਕੋਈ ਵੀ ਇਹੋ ਜਿਹਾ ਸਮਾਂ ਨਹੀਂ ਜਾਣ ਦਿੰਦਾ ਜਿੱਧਰੋਂ ਕੋਈ ਮਾਇਆ ਦੀ ਗੱਲ ਨਾ ਹੁੰਦੀ ਇਹਨੂੰ ਹੋਵੇ ਤੇ ਇੱਧਰ ਧਿਆਨ ਨਾ ਜਾਵੇ। ਇੱਕ ਅੰਮ੍ਰਿਤ ਬਾਣੀ ਦਾ ਬਚਨ ਹੈ ਕਿ ਮਨੁੱਖ ਦਾ ਧਿਆਨ ਜਿਹੜਾ ਉਹ ਕਿੱਧਰ ਲੱਗਦਾ ਹੈ। ਸਤਿਗੁਰੂ ਕਹਿ ਲਗੇ ਮਾਇਆ ਮਨੋਂ ਨਾ ਵੀਸਰੇ, ਇਹਦੇ ਮਨ ਤੋਂ ਭੁੱਲਦੀ ਨਹੀਂ ਮਾਇਆ। ਮੰਗੈ ਦਮਾ ਦਮ, ਹਰੇਕ ਦਮ ਦੇ ਨਾਲ, ਹਰੇਕ ਸਵਾਸ ਦੇ ਨਾਲ ਕਹਿੰਦਾ ਮੈਨੂੰ ਹੋਰ ਮਿਲ ਜਾਵੇ, ਮੈਨੂੰ ਹੋਰ ਮਿਲ ਜਾਵੇ। ਸਤਿਗੁਰੂ ਕਹਿੰਦੇ ਸੋ ਪ੍ਰਭ ਚਿੱਤ ਨਾ ਆਵਈ, ਉਹ ਪਰਮਾਤਮਾ ਤੇ ਤੈਨੂੰ ਚੇਤਾ ਨਹੀਂ ਆਇਆ, ਨਾਨਕ ਨਹੀਂ ਕਰਮ। ਇਹ ਜਿਹੜੀ ਮਾਇਆ ਇਹਨੇ ਤੇਰੇ ਕਿਸੇ ਕੰਮ ਨਹੀਂ ਆਉਣਾ, ਕੰਮ ਜਿਹੜਾ ਸੀ ਪਰਮਾਤਮਾ ਦਾ ਨਾਮ ਹੈ।
ਪਰ ਮਨੁੱਖ ਇੱਥੋਂ ਤੱਕ ਜੀ ਇਹ ਮਾਇਆ ਇੰਨਾ ਕੁ ਪ੍ਰਭਾਵ ਪਾਉਂਦੀ ਹੈ, ਆਪਾਂ ਪਿਛਲੇ ਦਿਨਾਂ 'ਚ ਵੀ ਸਾਂਝਾ ਕੀਤਾ ਸੀ, ਤੁਸੀਂ ਬੰਦਗੀ 'ਤੇ ਬੈਠੋ ਤੇ ਨਾਮ ਜਪਦਿਆਂ ਵੀ ਮਾਇਆ ਵਿਆਪ ਜਾਂਦੀ ਹੈ। ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਬਾਣੀ ਪੜ੍ਹਦਾ, ਮੈਂ ਸੇਵਾ ਕਰਦਾ, ਮੈਂ ਸਿਮਰਨ ਕਰਦਾ, ਇਹ ਵੀ ਤੇ ਮਾਇਆ ਹੀ ਬਣ ਜਾਂਦੀ ਹੈ ਨਾ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਕਿ ਮਾਇਆ ਦੇ ਵਿੱਚ ਹਰ ਵੇਲੇ ਮਗਨ ਰਹਿੰਦਾ ਹੈ, ਹੰਕਾਰ ਦੇ ਵਿੱਚ ਹਰ ਵੇਲੇ ਤੁਰਿਆ ਫਿਰਦਾ ਹੈ। ਤੇ ਇਹਦਾ ਅਰਥ ਇਹ ਨਾ ਇਕੱਲਾ ਕਰੀਏ ਕਿ ਆਮ ਲੋਕ ਮਾਇਆ 'ਚ ਰਹਿੰਦੇ ਨੇ, ਖਾਸ ਕਰਕੇ ਜਿਹੜੇ ਧਰਮ ਜਗਤ ਹੈ ਉਹ ਵੀ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਮਾਇਆ ਮਗਨ ਅਹਿਨਿਸ ਮਗ ਜੋ ਹੈ, ਤੇ ਹਰ ਵੇਲੇ ਉਹ ਜਿਹੜਾ ਰਸਤਾ ਤੱਕਦਾ ਰਹਿੰਦਾ ਜਿੱਧਰੋਂ ਮਾਇਆ ਆਉਣੀ ਹੈ। ਹਰ ਪਾਸਿਓਂ ਜਿਹੜਾ ਹੈ ਕਦੀ ਪ੍ਰਭੁਤਾ ਦੇ ਰੂਪ 'ਚ ਮਾਇਆ ਲੱਭਦਾ ਹੈ, ਕਦੀ ਜਿਹੜਾ ਹੰਕਾਰ ਦੇ ਰੂਪ ਦੇ ਵਿੱਚ ਮਾਇਆ ਲੱਭਦਾ ਹੈ, ਕਦੀ ਦੌਲਤ ਦੇ ਰੂਪ ਦੇ ਵਿੱਚ ਮਾਇਆ ਲੱਭਦਾ, ਹਰ ਪਾਸਿਓਂ ਜਿਹੜੀ ਹੈ ਉਹ ਮਾਇਆ ਲੱਭਦਾ ਫਿਰਦਾ। ਨਾਮ ਨਾ ਲੇਵੈ, ਸਤਿਗੁਰੂ ਕਹਿੰਦੇ ਕਰਦਾ ਕੀ ਹੈ? ਪਰਮਾਤਮਾ ਦਾ ਨਾਮ ਨਹੀਂ ਜਪਦਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਨਹੀਂ ਕਰਦਾ। ਮਰੈ ਬਿਖ ਖਾਈ, ਬਿਖ ਦਾ ਅਰਥ ਹੈ ਜ਼ਹਿਰ। ਕਹਿੰਦੇ ਇਹ ਮਾਇਆ ਜ਼ਹਿਰ ਦੀ ਨਿਆਈ ਹੈ, ਮਾਇਆ ਰੂਪੀ ਜ਼ਹਿਰ ਨੂੰ ਖਾ ਕੇ ਇਹ ਮਨੁੱਖ ਆਤਮਿਕ ਮੌਤੇ ਮਰਦਾ ਰਹਿੰਦਾ ਹੈ। ਅੰਮ੍ਰਿਤ ਬਾਣੀ ਦਾ ਬਚਨ ਹੈ ਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਗੁਰੂ ਦਾ ਨਾਮ ਨਹੀਂ ਜਪਦਾ, ਸ਼ਬਦ ਉਹਦੇ ਕੰਨ ਦੇ ਵਿੱਚ ਨਹੀਂ ਪੈਂਦਾ। ਸਤਿਗੁਰੂ ਕਹਿਣ ਲੱਗੇ ਨਾਮ ਨਾ ਲੇਵੈ, ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਮਰੈ ਬਿਖ ਖਾਈ। ਤੇ ਇਸ ਮਾਇਆ ਦੇ ਵਿੱਚ ਫਸ ਕੇ ਹੀ ਜਿਹੜੀ ਹੈ ਜ਼ਹਿਰ ਖਾਂਦਾ ਖਾਂਦਾ ਇੱਕ ਦਿਨ ਨੂੰ ਆਤਮਿਕ ਮੌਤੇ ਮਰ ਜਾਂਦਾ ਹੈ। ਗੰਧਨ ਵੈਨ ਰਤਾ ਹਿਤਕਾਰੀ, ਗੰਧਨ ਦਾ ਅਰਥ ਹੈ ਜੀ ਗੰਦੇ, ਵੈਣ ਦਾ ਅੱਖਰੀ ਅਰਥ ਹੈ ਬੋਲ, ਅੰਤਰੀਵ ਅਰਥ ਕਰਾਂਗੇ ਗੀਤ, ਰਤਾ ਦਾ ਅਰਥ ਹੈ ਮਸਤ ਹੈ, ਹਿਤਕਾਰੀ ਦਾ ਅਰਥ ਹੈ ਪ੍ਰੇਮ। ਕਹਿੰਦੇ ਇਹ ਮਨੁੱਖ ਦਿਨ ਰਾਤ ਗੰਦੇ ਵੈਣਾਂ ਦੇ ਵਿੱਚ, ਇਉਂ ਕਹਿ ਦੇਵਾਂ ਕਿ ਗਾਣਿਆਂ ਦੇ ਵਿੱਚ ਹੀ ਉਲਝਿਆ ਰਹਿੰਦਾ ਹੈ, ਤੇ ਇਹਦਾ ਪਿਆਰ ਗਾਣਿਆਂ ਦੇ ਨਾਲ ਹੀ ਪਿਆ ਹੋਇਆ ਹੈ। ਤੁਸੀਂ ਜਦੋਂ ਪੰਜਾਬ ਵੱਲ ਧਿਆਨ ਦਿੰਦੇ ਜੇ ਨਾ, ਤੇ ਤੁਸੀਂ ਦੇਖੋ ਪਿਛਲੇ ਕੁਝ ਸਾਲਾਂ ਤੋਂ ਤਕਰੀਬਨ ਆਪਾਂ ਬਹੁਤਾ ਨਹੀਂ ਤੇ ਚਾਲੀ ਕੁ ਸਾਲਾਂ ਦਾ ਹਿਸਾਬ ਲਾਈਏ, ਤਕਰੀਬਨ ਚਾਲੀ ਸਾਲਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਗਾਇਕੀ ਹੈ ਬਹੁਤ ਜ਼ਿਆਦਾ ਹਾਈ ਲੈਵਲ ਦੇ ਉੱਤੇ ਕਰ ਦਿੱਤੀ ਗਈ। ਉਹਦੇ ਪਿੱਛੇ ਇੱਕ ਕਾਰਨ ਸੀ, ਮੈਂ ਇੱਕ ਦੋ ਬੇਨਤੀਆਂ ਕਰ ਦਿੰਦਾ। ਪਹਿਲਾਂ ਤੇ ਚਲੋ ਜਦੋਂ ਚੁਰਾਸੀ ਦਾ ਦੌਰ ਚੱਲਿਆ, ਚੁਰਾਸੀ ਦੇ ਦੌਰ ਤੋਂ ਬਾਅਦ ਮਨੁੱਖ ਨੂੰ ਜਿਹੜਾ ਸੀ ਉਹ ਧਰਮ ਦੀ ਦੁਨੀਆ ਤੋਂ ਬਿਲਕੁਲ ਲਾਹ ਦਿੱਤਾ ਗਿਆ, ਖਾਸ ਕਰਕੇ ਪੰਜਾਬ ਨੂੰ, ਕਿਉਂਕਿ ਚੁਰਾਸੀ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਕਬੀਰ ਮੋਹਿ ਮਰਨੇ ਕਾ ਚਾਉ ਹੈ ਮਰਾਂ ਤੋਂ ਹਰ ਕੈ ਦਵਾਰ। ਇਹਨਾਂ ਦੇ ਅੰਦਰ ਧਰਮ ਦੇ ਲਈ, ਇਹਨਾਂ ਦੇ ਅੰਦਰ ਪਰਮਾਤਮਾ ਦੇ ਲਈ ਜਿਹੜਾ ਉਹ ਇੰਨਾ ਕੁ ਪ੍ਰੇਮ ਹੈ ਕਿ ਆਪਾ ਵੀ ਕੁਰਬਾਨ ਕਰ ਸਕਦੇ ਨੇ। ਫਿਰ ਇਹਨਾਂ ਸਮਿਆਂ ਦੇ ਵਿੱਚ ਜਿਹੜੇ ਉਹਨਾਂ ਸਮਿਆਂ 'ਚ ਕਲਾਕਾਰ ਹੋਏ ਜੀ, ਉਹਨਾਂ ਨੂੰ ਹਾਇਰ ਕੀਤਾ ਗਿਆ, ਜਾਣ ਬੁੱਝ ਕੇ ਉਹਨਾਂ ਦੇ ਅਖਵਾ ਇਹ ਜਿਹੜੇ ਸਨ ਅਖਾੜੇ ਲਗਾਏ ਗਏ, ਤੇ ਅਖਾੜੇ ਲਾ ਕੇ, ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਥਾਂ ਥਾਂ 'ਤੇ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ।
ਇਹ ਚੱਲਦਾ ਚੱਲਦਾ ਅੱਜ ਜਿਹੜਾ ਕਲਚਰ ਸਾਡਾ ਗਾਣਿਆਂ ਦੇ ਵਿੱਚ ਬਣ ਚੁੱਕਾ ਹੈ ਅਤੇ ਜਿੰਨਾ ਅਸੀਂ ਗਾਣੇ ਵਾਲਿਆਂ ਨੂੰ ਪ੍ਰਮੋਟ ਕਰਦੇ ਹਾਂ ਸੰਗੀਤ ਅਤੇ ਓਨਾ ਕੀਰਤਨ 'ਚ ਵੀ ਹੈ, ਓਨਾ ਕਦੀ ਅਸੀਂ ਕੀਰਤਨ ਨੂੰ ਪ੍ਰਮੋਟ ਨਹੀਂ ਕਰਦੇ। ਇਹ ਸਾਡੀ ਸੋਚ ਹੈ। ਗੁਰੂ ਘਰ 'ਚ ਕੀਰਤਨ ਹੁੰਦਾ ਹੋਵੇ ਅਤੇ ਦੋ ਚਾਰ ਸਰੀਰ ਬੈਠੇ ਹੋਣਗੇ, ਕਿਤੇ ਕੋਈ ਧਾਰਮਿਕ ਦੀਵਾਨ ਸਜਿਆ ਹੋਵੇ, ਚੰਗੇ ਤੋਂ ਚੰਗਾ ਰਾਗੀ ਹੋਵੇ ਅਤੇ ਸੰਗਤ ਦੀ ਗਿਣਤੀ ਸਿਰਫ ਹਜ਼ਾਰਾਂ 'ਚ ਹੁੰਦੀ ਹੈ। ਪਰ ਇਹਦੇ ਉਲਟ ਜੇ ਕੋਈ ਕਲਾਕਾਰ ਆਵੇ ਤਾਂ ਉੱਥੇ ਬੰਦੇ ਨੂੰ ਖਲੋਣ ਨੂੰ ਜਗ੍ਹਾ ਨਹੀਂ, ਲੱਖਾਂ 'ਚ ਗਿਣਤੀ ਹੈ। ਇਹ ਸਾਡੀ ਜਿਹੜੀ ਹੈ ਮਨ ਦੇ ਨਾਲ ਇੰਨਾ ਕੁ ਖੇਡਿਆ ਗਿਆ ਕਿ ਸਾਡਾ ਧਿਆਨ ਇਹਨਾਂ ਥਾਵਾਂ ਦੇ ਉੱਤੇ ਟਿਕਾ ਦਿੱਤਾ। ਸਤਿਗੁਰੂ ਕਹਿਣ ਲੱਗੇ ਇਹ ਮਨੁੱਖ ਦਾ ਸੁਭਾਅ ਬਣ ਗਿਆ ਹੁਣ, ਗੰਧਨ ਵੈਣ ਰਤਾ ਹਿਤਕਾਰੀ, ਇਹ ਗਾਣਿਆਂ ਦੇ ਨਾਲ ਹੀ ਪ੍ਰੇਮ ਪਾਈ ਰੱਖਦਾ, ਇਹਨੂੰ ਗਾਣੇ ਹੀ ਚੰਗੇ ਲੱਗਦੇ ਨੇ। ਅਤੇ ਮੈਂ ਇਹ ਤਾਂ ਬੇਨਤੀ ਕਰ ਰਿਹਾ, ਪਹਿਲਾਂ ਵੀ ਸੀ ਇਹ ਪੁਰਾਣੇ ਸਮਿਆਂ 'ਚ, ਪਰ ਪਹਿਲਾਂ ਗਾਣੇ ਇੰਨੇ ਜ਼ਿਆਦੇ ਨਹੀਂ ਸੀ। ਰਾਜਿਆਂ ਮਹਾਰਾਜਿਆਂ ਦਰਬਾਰਾਂ ਦੇ ਵਿੱਚ ਨਾਚ ਗਾਣਾ ਹੋਣਾ ਅਤੇ ਜਿਹੜੇ ਨੱਚਣ ਵਾਲੇ ਸਨ ਉਹਨਾਂ ਨੂੰ ਨਚਾਰ ਕਹਿੰਦੇ ਹੁੰਦੇ ਸਨ ਆਮ ਭਾਸ਼ਾ ਦੇ ਵਿੱਚ, ਅਤੇ ਹੁਣ ਅਸੀਂ ਉਹਨਾਂ ਨੂੰ ਕਲਾਕਾਰ ਕਹਿ ਕੇ ਅਤੇ ਕਈ ਕਈ ਤਰ੍ਹਾਂ ਦੇ ਚੰਗੇ ਸ਼ਬਦਾਂ ਦੇ ਨਾਲ ਪ੍ਰਮੋਟ ਕਰਦੇ ਪਏ। ਪਰ ਇੱਕ ਗੱਲ ਯਾਦ ਰੱਖਿਓ, ਇਹ ਸਾਡਾ ਕਲਚਰ ਨਹੀਂ ਸੀ ਹੈਗਾ। ਅੱਜ ਜਿੰਨਾ ਗੰਦ ਜਿਹੜਾ ਗਾਣਿਆਂ ਦੇ ਰਾਹੀਂ ਪਰੋਸਿਆ ਜਾਂਦਾ ਏ ਓਨਾ ਕਿਤੇ ਹੋਰ ਨਹੀਂ, ਅਤੇ ਅਸੀਂ ਇਹਨਾਂ ਨੂੰ ਪ੍ਰਮੋਟ ਕਰਦੇ। ਕਿਹੜਾ ਪ੍ਰੋਗਰਾਮ ਹੈ ਸਾਡੇ ਘਰ 'ਚ ਖੁਸ਼ੀ ਦਾ ਜਿੱਥੇ ਗਾਣੇ ਨਹੀਂ ਲੱਗਦੇ? ਕੋਈ ਜਨਮ ਦਿਨ ਦਾ ਹੋਵੇ, ਕੋਈ ਵਿਆਹ ਦਾ ਹੋਵੇ, ਕੋਈ ਕਿਸੇ ਉੱਦਾਂ ਪਾਰਟੀ, ਕੋਈ ਕੋਈ ਵੀ ਪਾਰਟੀ ਕਰਨੀ ਹੋਵੇ, ਉੱਥੇ ਇਹ ਇਹ ਸਾਰੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਉੱਥੇ ਗੁਰੂ ਨੂੰ ਦੂਰ ਕਰ ਦਿੱਤਾ ਜਾਂਦਾ। ਸਤਿਗੁਰੂ ਕਹਿੰਦੇ ਇੱਥੇ ਬਸ ਨਹੀਂ, ਇਹੋ ਇਹੋ ਜਿਹਾ ਸਾਡਾ ਅੱਜ ਦਾ ਜਿਹੜਾ ਨੌਜਵਾਨ ਵਰਗ ਹੈ ਜੀ, ਇਹ ਸਵੇਰੇ ਉੱਠਦਿਆਂ ਵੀ ਜਿਹੜੇ ਆਪਣੀ ਦਿਨ ਦੀ ਸ਼ੁਰੂਆਤ ਵੀ ਗਾਣਿਆਂ ਤੋਂ ਹੈ। ਜਿੱਥੇ ਉੱਠ ਕੇ ਬਾਣੀ ਨੇ ਕਿਹਾ ਸੀ ਨਾ, ਝਾਲਾਂਗੇ ਉੱਠ ਨਾਮ ਜਪ ਨਿਸ ਬਾਸੁਰ ਆਰਾਧ ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਜਿੱਥੇ ਅੰਮ੍ਰਿਤ ਬਾਣੀ ਦਾ ਸਿਧਾਂਤ ਸੀ ਪੜ੍ਹਨ ਦਾ, ਭਾਈ ਸਾਹਿਬ ਨੇ ਲਿਖਿਆ ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਉੱਥੇ ਸੌਣ ਵੇਲੇ ਵੀ ਗਾਣੇ ਨੇ, ਉੱਥੇ ਸਵੇਰੇ ਉੱਠਦਿਆਂ ਵੀ ਸਾਡੇ ਕੋਲ ਗਾਣੇ। ਫਿਰ ਅਸੀਂ ਕਹਿੰਦੇ ਵੀ ਸਾਡੇ ਜਿਹੜਾ ਉਹ ਮੈਂਟਲੀ ਹਾਲਤ ਚੰਗੀ, ਅਸੀਂ ਡਿਸਟਰਬ ਰਹਿੰਦੇ ਹਾਂ। ਉਹਦਾ ਕਾਰਨ ਹੀ ਇਹ ਹੈ, ਇੱਕ ਗੱਲ ਚੇਤਾ ਰੱਖਿਓ, ਜਿਹੜਾ ਗਾਣੇ ਨੇ ਇਹ ਸਾਡੇ ਮਨ ਦੇ ਉੱਤੇ ਅਸਰ ਜ਼ਰੂਰ ਪਾਉਂਦੇ ਨੇ। ਮੈਂ ਸੌਖਾ ਜਿਹਾ ਇੱਕ ਫਾਰਮੂਲਾ ਦੱਸ ਦੇਣਾ, ਤੁਹਾਨੂੰ ਪਤਾ ਲੱਗ ਜਾਏਗਾ। ਜਿਹੋ ਜਿਹਾ ਬੰਦੇ ਦਾ ਸਟੇਟਸ ਹੁੰਦਾ ਹੈ ਨਾ ਅੱਜ ਕੱਲ੍ਹ WhatsApp ਦੇ ਉੱਤੇ, ਉਹ ਤੋਂ ਉਹਦੇ ਹਾਲਾਤ ਦਾ ਪਤਾ ਲੱਗ ਜਾਂਦਾ ਵੀ ਇਹ ਕਿੱਥੇ ਕੁ ਸਟੈਂਡ ਕਰਦਾ, ਇਹਦੇ ਅੰਦਰ ਦੀ ਅਵਸਥਾ ਕੀ ਹੈ, ਆਪਣੇ ਹਿਸਾਬ ਦੇ ਨਾਲ ਪਾਵੇਗਾ। ਹਾਂ, ਕੁਝ ਤੇਜ਼ ਦਿਮਾਗੀ ਹੁੰਦੇ ਨੇ ਜਿਹੜੇ ਇਸ ਚੀਜ਼ ਨੂੰ ਸਮਝ ਜਾਂਦੇ ਨੇ, ਨਹੀਂ ਤੇ ਅੱਜ ਮਨੁੱਖ ਦਾ ਸੁਭਾਅ ਬਣ ਚੁੱਕਾ ਹੈ। ਚੰਗਾ ਭਲਾ ਬੈਠਾ ਹੁੰਦਾ ਬੰਦਾ, ਗਾਣੇ ਜਿਹੜੇ ਸਨ ਉਹ ਸੈਡ ਸੁਣ ਕੇ ਤੇ ਰੋਣ ਵਾਲਾ ਹਾਲ ਬਣ ਜਾਂਦਾ ਹੈ। ਇਹ ਚੰਗੀਆਂ ਚੀਜ਼ਾਂ ਨਹੀਂ।
ਇਹ ਗੱਲ ਸਰਕਾਰਾਂ ਨੂੰ ਵੀ ਪਤਾ ਹੈ। ਪਿਛਲੇ ਸਮਿਆਂ ਦੇ ਵਿੱਚ ਆਪ ਨੂੰ ਗਿਆਤ ਹੋਵੇਗਾ, ਆ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਨਾ ਕੁਝ ਸਾਲਾਂ ਤੋਂ ਬੈਨ ਕਰ ਦਿੱਤੇ ਗਏ ਨੇ, ਨਾ ਲਿਖੇ ਜਾਂਦੇ ਨੇ, ਨਾ ਜ਼ਿਆਦਾ ਬੋਲੇ ਜਾਂਦੇ ਨੇ। ਕਾਰਨ ਕਿਉਂਕਿ ਨੌਜਵਾਨੀ ਦਾ ਖੂਨ ਖੌਲਦਾ ਹੈ। ਇਹਦਾ ਭਾਵ ਜਿਹੜੀ ਅੱਜ ਨੌਜਵਾਨੀ ਨੂੰ ਗਲਤ ਲੀਹ 'ਤੇ ਪਾਇਆ ਜਾ ਰਿਹਾ, ਇਹਨਾਂ ਗਾਣਿਆਂ ਦੇ ਰਾਹੀਂ ਅਸੀਂ ਖੁਦ ਪਾ ਰਹੇ ਹਾਂ। ਇਹ ਸਮਝਣ ਦੀ ਲੋੜ ਹੈ, ਕਿਸੇ ਨੇ ਕਿਸੇ ਨੂੰ ਨਹੀਂ ਬਚਾਉਣਾ ਜੀ, ਅਸੀਂ ਆਪਣੇ ਪਰਿਵਾਰ ਨੂੰ ਆਪ ਸਾਂਭਣਾ ਹੈ। ਚਲੋ ਮੈਂ ਪਰਿਵਾਰ ਦੀ ਗੱਲ ਵੀ ਛੱਡਾਂ, ਮੈਂ ਆਪਣੀ ਗੱਲ ਕਰਾਂ, ਅਸੀਂ ਆਪਣੀ ਜ਼ਿੰਦਗੀ ਨੂੰ ਆਪ ਸਾਂਭਣਾ ਹੈ। ਜੇ ਇਹਨਾਂ ਗਾਣਿਆਂ ਦੇ ਵਿੱਚ ਉਲਝ ਕੇ ਰਹਿ ਗਏ ਤੇ ਇਹ ਕੰਨਾਂ 'ਚ ਜ਼ਹਿਰ ਜਾਂਦਾ, ਇੱਕ ਦਿਨ ਆਤਮਿਕ ਮੌਤ 'ਤੇ ਅਸੀਂ ਜ਼ਰੂਰ ਮਰਾਂਗੇ, ਬੰਦਾ ਦੁਖੀ ਹੋਵੇਗਾ। ਸਤਿਗੁਰੂ ਕਹਿਣ ਲੱਗੇ, ਮੈਂ ਵਿਸ਼ੇ ਵੱਲ ਆ ਜਾਵਾਂ, ਗੰਧਨ ਵੈਣ ਰਤਾ ਹਿਤਕਾਰੀ। ਕਹਿੰਦੇ ਇਹ ਗੰਦਿਆਂ ਵੈਣਾਂ ਦੇ ਵਿੱਚ, ਗਾਣਿਆਂ ਦੇ ਵਿੱਚ ਹਮੇਸ਼ਾ ਮਸਤ ਰਹਿੰਦਾ, ਉਹਦੇ ਨਾਲ ਹੀ ਪ੍ਰੇਮ ਪਾਇਆ ਏ। ਸ਼ਬਦੈ ਸੁਰਤ ਨਾ ਆਈ, ਤੇ ਪ੍ਰਮਾਤਮਾ ਦੇ ਸ਼ਬਦ ਦੇ ਵਿੱਚ ਸੁਰਤ ਜੋੜਨ ਦੀ ਜਾਂਚ ਹੀ ਕਦੀ ਨਹੀਂ ਸਿੱਖੀ। ਸ਼ਬਦ ਦੇ ਵਿੱਚ, ਨਾਮ ਦੇ ਵਿੱਚ, ਪ੍ਰਮਾਤਮਾ ਦੇ ਨਾਮ ਦੇ ਵਿੱਚ ਧਿਆਨ ਨਹੀਂ ਲੱਗਦਾ, ਤੇ ਧਿਆਨ ਲੱਗਣਾ ਵੀ ਕਿੱਥੇ, ਧਿਆਨ ਤੇ ਸਾਡਾ ਇਹਨਾਂ ਚੀਜ਼ਾਂ 'ਚ ਰਹਿੰਦਾ। ਚਲੋ ਤੁਸੀਂ ਆਪਣੀ ਨਿੱਜੀ ਜ਼ਿੰਦਗੀ 'ਚ ਦੇਖੋ, ਤੁਸੀਂ ਘਰ 'ਚ ਕੰਮ ਕਰਦੇ ਹੋਵੋ ਨਾ, ਜਾਂ ਇੱਧਰ ਉੱਧਰ ਤੁਰੇ ਫਿਰਦੇ ਹੋਵੋ, ਤੇ ਘਰ 'ਚ ਜਿਹੜਾ ਕਿਤੇ ਨਾ ਕਿਤੇ ਗਾਣਾ ਵੱਜਦਾ ਹੋਵੇ, ਉਹ ਮਨ ਨੂੰ ਵੱਜ ਪਤਾ ਲੱਗ ਜਾਂਦਾ ਤੇ ਧਿਆਨ ਸਾਡਾ ਉੱਧਰ ਰਹਿੰਦਾ, ਉਹ ਸੁਣਦੇ ਰਹਿੰਦੇ ਨੇ ਕੰਨ। ਬਾਣੀ ਨੂੰ ਤੁਸੀਂ ਕੀਰਤਨ ਨੂੰ ਬਹਿ ਕੇ ਵੀ ਸੁਣ ਲਵੋ, ਮਨ ਨਹੀਂ ਟਿਕਦਾ। ਕਿਉਂ? ਕਿਉਂਕਿ ਸਾਡਾ ਮਨ ਜਿਹੜਾ ਉਹ ਉਹਨਾਂ ਦੇ ਵਿੱਚ ਉਲਝਿਆ ਹੋਇਆ ਹੈ। ਅਸੀਂ ਕਹਿੰਦੇ ਜੀ ਬਾਣੀ 'ਚ ਮਨ ਨਹੀਂ ਟਿਕਦਾ, ਮਨ ਅਸੀਂ ਖੁਦ ਟਿਕਾਉਣਾ ਨਹੀਂ ਚਾਹੁੰਦੇ। ਮਨ ਟਿਕਦਾ ਹੈ, ਮਨ ਦਾ ਨਹੀਂ ਕਸੂਰ, ਮਨ ਟਿਕਦਾ ਹੈ, ਪਰ ਮੈਂ ਮਨ ਨੂੰ ਜਿਹੜਾ ਉਹ ਗੰਦਿਆਂ ਗਾਣਿਆਂ 'ਚ ਟਿਕਾਇਆ ਹੋਇਆ। ਮੈਂ ਮਨ ਨੂੰ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ, ਟੀ ਵੀ ਦੇ ਵਿੱਚ ਟਿਕਾਇਆ ਹੋਇਆ। ਮਨ ਤੇ ਟਿਕਦਾ ਏ, ਸ਼ਬਦ ਵਾਲੇ ਪਾਸੇ ਕਦੀ ਲਾਇਆ ਨਹੀਂ। ਜਿੱਦਣ ਸ਼ਬਦ ਵੱਲ ਲਾਓਗੇ ਉਹ ਵੀ ਟਿਕ ਜੇਗਾ। ਸਤਿਗੁਰੂ ਕਹਿਣ ਲੱਗੇ, ਸੁਰਤ ਸ਼ਬਦ ਹੈ ਸੁਰਤ ਨਾ ਆਈ। ਇਹਨੂੰ ਪਰਮਾਤਮਾ ਦੇ ਸ਼ਬਦ ਦੇ ਵਿੱਚੋਂ ਕੋਈ ਆਤਮਿਕ ਸੋਝੀ ਨਹੀਂ ਮਿਲੀ, ਉਹਦੇ ਚੋਂ ਕੁਝ ਇਹਨੇ ਸਿੱਖਣ ਦਾ ਯਤਨ ਨਹੀਂ ਕੀਤਾ, ਸੁਰਤ ਟਿਕਾਉਣ ਦਾ ਯਤਨ ਨਹੀਂ ਕੀਤਾ। ਰੰਗ ਨਾ ਰਾਤਾ ਰਸ ਨਹੀਂ ਬਾਧੇ ਬੇਧਿਆ। ਕਹਿਣ ਲੱਗੇ ਪਰਮਾਤਮਾ ਦੇ ਪ੍ਰੇਮ ਨਾ ਜਿਹੜਾ ਨਾਮ ਦਾ ਰੰਗ ਸੀ ਨਾ, ਉਹਦੇ ਵਿੱਚ ਇਹ ਰੰਗਿਆ ਨਹੀਂ ਗਿਆ। ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਦੇ ਵਿੱਚ ਇਹਨੇ ਆਪਣੇ ਆਪ ਨੂੰ ਜਿਹੜਾ ਸੀ ਉਹ ਰੰਗਣ ਦਾ ਯਤਨ ਨਾ ਕੀਤਾ। ਗੰਧਨ ਵੈਨ ਰਤਾ ਹਿਤਕਾਰੀ ਸ਼ਬਦੈ ਸੁਰਤ ਨਾ ਆਈ। ਅੱਗੇ ਕਹਿਣਗੇ ਰੰਗ ਨਾ ਰਾਤਾ ਰਸ ਨਹੀਂ ਬੇਧਿਆ। ਉਹਦਾ ਮਨ ਜਿਹੜਾ ਇੰਨਾ ਕੁ ਜ਼ਿਆਦਾ ਇਹਨਾਂ ਵਿਸ਼ਿਆਂ ਦੇ ਵਿੱਚ ਚਲਾ ਗਿਆ ਕਿ ਪਰਮਾਤਮਾ ਦੇ ਨਾਮ ਰੰਗ ਦੇ ਵਿੱਚ ਰੰਗਿਆ ਨਾ ਗਿਆ, ਰਸ ਨਹੀਂ ਬੇਧਿਆ। ਰਸ ਦਾ ਅਰਥ ਨਾਮ ਦਾ ਰਸ, ਪਰਮਾਤਮਾ ਦੇ ਨਾਮ ਦੇ ਰਸ ਦੀ ਅੰਦਰ ਖਿੱਚ ਹੀ ਨਾ ਪੈਦਾ ਹੋਈ ਕਿ ਮੈਂ ਪਰਮਾਤਮਾ ਦਾ ਨਾਮ ਦਾ ਰਸ ਵੀ ਲੈਣਾ ਹੈ।
ਬਾਕੀ ਚੀਜ਼ਾਂ ਦਾ ਤੇ ਰਸ ਹੈ, ਪਰ ਬੰਦਗੀ ਦਾ ਕੋਈ ਰਸ ਨਹੀਂ। ਮਨਮੁਖ ਪੱਤ ਗਵਾਈ, ਕਹਿਣ ਲੱਗੇ ਇਹ ਮਨਮੁਖ ਜੀਵ ਦੁਨੀਆ ਤੋਂ ਤੁਰਨ ਲੱਗਿਆ ਆਪਣੀ ਇੱਜ਼ਤ ਗਵਾ ਕੇ ਚਲਿਆ ਜਾਂਦਾ ਹੈ। ਸਾਧ ਸਭਾ ਮਹਿ ਸਹਿਜ ਨਾ ਚਾਖਿਆ। ਸਾਧ ਦਾ ਅਰਥ ਹੈ ਆ ਸਾਧ ਸੰਗਤ, ਸਾਧ ਸਭਾ ਦਾ ਅਰਥ ਕੀਤਾ ਸਾਧ ਸੰਗਤ। ਸਾਧ ਸੰਗਤ ਦੇ ਵਿੱਚ ਸਹਿਜ ਦਾ ਅਰਥ ਹੈ ਪਰਮਾਤਮਾ ਦੇ ਨਾਮ ਦਾ ਆਨੰਦ, ਚਾਖਿਆ ਦਾ ਅਰਥ ਹੈ ਮਾਣਿਆ। ਕਹਿੰਦੇ ਕਦੀ ਸੰਗਤ 'ਚ ਬਹਿ ਕੇ ਨਾਮ ਦਾ ਆਨੰਦ ਹੀ ਨਹੀਂ ਮਾਣਿਆ, ਕਦੀ ਆਣ ਕੇ ਇੱਥੇ ਨਾਮ ਦਾ ਰਸ ਨਹੀਂ ਚੱਖਿਆ। ਜਿਹਬਾ ਰਸ ਨਹੀਂ ਰਾਈ, ਰਾਈ ਦਾ ਅਰਥ ਭੋਰਾ ਵੀ, ਤੇ ਜ਼ੁਬਾਨ ਨੂੰ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਰਸ ਕਿਤੇ ਮਾੜਾ ਜਿੰਨਾ ਵੀ ਨਹੀਂ ਆਇਆ। ਮਨ ਤਨ ਧਨ ਆਪਣਾ ਕਰ ਜਾਣਿਆ। ਕਹਿੰਦੇ ਇੰਨਾ ਜ਼ਿਆਦਾ ਮਨੁੱਖ ਜਿਹੜਾ ਇਹ ਪਰਮਾਤਮਾ ਦੇ ਨਾਮ ਰਸ ਤੋਂ ਦੂਰ ਹੋ ਗਿਆ, ਇਹ ਆਪਣੇ ਮਨ ਨੂੰ, ਤਨ ਨੂੰ ਤੇ ਧਨ ਨੂੰ ਹੀ ਆਪਣਾ ਸਮਝਦਾ ਰਿਹਾ। ਤੇ ਮੈਂ ਬੇਨਤੀ ਕਰਾਂ, ਇਹ ਤਿੰਨੇ ਚੀਜ਼ਾਂ ਹੀ ਬੇਗਾਨੀਆਂ ਨੇ, ਨਾ ਮਨ ਆਪਣਾ ਜੇ, ਨਾ ਤਨ ਆਪਣਾ ਹੈ ਤੇ ਨਾ ਧਨ ਆਪਣਾ ਹੈ। ਮਾਇਆ ਜਿਹੜੀ ਉਹ ਵੀ ਆਉਂਦੀ ਜਾਂਦੀ ਰਹਿੰਦੀ, ਉਹ ਕਦੀ ਕਿਸੇ ਦੀ ਨਹੀਂ ਹੁੰਦੀ। ਸਰੀਰ ਵੀ ਬਚਪਨ ਤੋਂ ਲੈ ਕੇ ਬਜ਼ੁਰਗੀ ਤੱਕ ਚੱਲ ਕੇ ਨਾਸ਼ ਹੋ ਜਾਂਦਾ ਹੈ, ਤੇ ਮਨ ਵੀ ਫੁਰਨਿਆਂ ਤੱਕ ਹੈ। ਜਿੱਦਾਂ ਦਾ ਤੁਸੀਂ ਵੇਖੋਗੇ, ਜਿੱਦਾਂ ਦਾ ਮਾਹੌਲ 'ਚ ਰਹੋਗੇ, ਉੱਦਾਂ ਦਾ ਮਨ ਬਣ ਜਾਂਦਾ, ਕਦੀ ਚੰਗਾ ਕਦੀ ਮਾੜਾ। ਨਾ ਤੇਰਾ ਮਨ ਕਾਬੂ 'ਚ ਆਉਣਾ ਹੈ, ਨਾ ਤੇਰੇ ਤਨ ਨੇ ਆਉਣਾ ਤੇ ਨਾ ਤੇਰੇ ਧਨ ਨੇ ਆਉਣਾ ਹੈ। ਤੂੰ ਜਿਹਨੇ ਕਾਬੂ 'ਚ ਲਿਆਉਣਾ ਸੀ ਸਾਰਾ ਕੁਝ, ਉਹ ਸੀ ਪਰਮਾਤਮਾ ਦਾ ਨਾਮ। ਸਤਿਗੁਰੂ ਕਹਿੰਦੇ ਉਹਨੂੰ ਤੂੰ ਛੱਡ ਦਿੱਤਾ, ਪਰ ਇਹਨਾਂ ਚੀਜ਼ਾਂ ਨੂੰ ਆਪਣਾ ਸਮਝਦਾ ਰਿਹਾ। ਮਨ ਧਨ ਧਨ ਆਪਣਾ ਕਰ ਜਾਣਿਆ, ਸਾਰਾ ਕੁਝ ਇਹਨੂੰ ਹੀ ਆਪਣਾ ਸਮਝਦਾ ਰਿਹਾ। ਅੱਗੇ ਕਹਿ ਲਗੇ ਦਰ ਕੀ ਖਬਰ ਨਾ ਪਾਈ। ਦਰ ਦਾ ਅਰਥ ਹੈ ਪਰਮਾਤਮਾ ਦਾ ਦਰ। ਕਹਿੰਦੇ ਰੱਬ ਦੇ ਘਰ ਦੀ ਇਹਨੂੰ ਕੋਈ ਸੂਝ ਨਾ ਮਿਲੀ, ਰੱਬ ਦੇ ਘਰ ਵਾਲੇ ਪਾਸੇ ਤੁਰਨ ਦਾ ਯਤਨ ਨਾ ਕੀਤਾ। ਅੱਖੀਂ ਮੀਟ ਚੱਲਿਆ ਅੰਧਿਆਰਾ। ਅੰਧਿਆਰੇ ਦਾ ਅਰਥ ਹੈ ਅੰਨਾ। ਸਤਿਗੁਰੂ ਕਹਿ ਲੱਗੇ ਮਾਇਆ 'ਚ ਅੰਨਾ ਹੋਇਆ ਜੀਵ ਇਹ ਦੁਨੀਆ ਦੇ ਵਿੱਚ ਜਿਹੜਾ ਇਹ ਆਪਣਾ ਜੀਵਨ ਅੱਖਾਂ ਬੰਦ ਕਰਕੇ ਹੀ ਬਸਰ ਕਰਦਾ ਜਾ ਰਿਹਾ, ਭਾਵ ਅਗਿਆਨਤਾ 'ਚ ਹੀ ਕੱਢਦਾ ਜਾ ਰਿਹਾ, ਸਮਝ ਨਹੀਂ ਆ ਰਹੀ। ਦੇਖੋ ਸਮਾਜ ਦਾ ਜੋ ਅੱਜ ਦਾ ਤੁਸੀਂ ਹਾਲ ਦੇਖਦੇ ਜੇ, ਕਿਸੇ ਨੂੰ ਸਮਝਾਉਣ ਦਾ ਯਤਨ ਕਰੋ ਉਹ ਨਹੀਂ ਸਮਝੇਗਾ। ਲੋਕਾਂ ਨੇ ਬਸ ਨਾਚ ਗਾਣੇ ਨੂੰ, ਲੋਕਾਂ ਨੇ ਮੋਹ ਮਾਇਆ ਨੂੰ, ਦੁਨੀਆਦਾਰੀ ਨੂੰ ਹੀ ਜ਼ਿੰਦਗੀ ਬਣਾਇਆ ਹੋਇਆ ਹੈ। ਕਦੀ ਇੱਕ ਖਿੰਨ ਮੈਂ ਚਲੋ ਵਿੱਚੋਂ ਨਿਕਲ ਕੇ ਬੇਨਤੀ ਕਰ ਦੇਣਾ, ਕਦੀ ਕਿਸੇ ਨੂੰ ਪੁੱਛੋ ਵੀ ਜ਼ਿੰਦਗੀ ਕੀ ਹੈ, ਹਰ ਇੱਕ ਮਨੁੱਖ ਦਾ ਆਪਣਾ ਆਪਣਾ ਜਵਾਬ ਹੋਵੇਗਾ। ਕਿਸੇ ਦੇ ਮੁਤਾਬਕ ਖਾਣਾ ਪੀਣਾ ਹੀ ਜ਼ਿੰਦਗੀ ਹੈ, ਕਿਸੇ ਦੇ ਮੁਤਾਬਕ ਘੁੰਮਣਾ ਫਿਰਨਾ ਹੀ ਜ਼ਿੰਦਗੀ ਹੈ, ਕਿਸੇ ਦੇ ਮੁਤਾਬਕ ਨਾਚ ਗਾਣੇ ਮੇਲੇ ਰੌਣਕ ਮੇਲੇ ਹੀ ਜ਼ਿੰਦਗੀ ਹੈ, ਕਿਸੇ ਦੇ ਮੁਤਾਬਕ ਜਿਹੜਾ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਣਾ ਹੀ ਜ਼ਿੰਦਗੀ, ਬਸ ਇਹਨੂੰ ਅਸੀਂ ਜ਼ਿੰਦਗੀ ਬਣਾਈ ਫਿਰਦੇ। ਹਰ ਇੱਕ ਆਪੋ ਆਪਣੇ ਕੰਮ ਦੇ ਵਿੱਚ ਉਲਝਿਆ ਹੋਇਆ, ਕਦੀ ਕਿਸੇ ਦੇ ਵਿਊ ਸੇਮ ਨਹੀਂ ਹੋਣਗੇ, ਕਦੀ ਨਹੀਂ ਰਲਣਗੇ ਆਪਸ ਦੇ ਵਿੱਚ। ਉਹਦਾ ਕਾਰਨ ਕਿਉਂਕਿ ਹਰ ਇੱਕ ਆਪਣੇ ਤਰੀਕੇ ਦੇ ਨਾਲ ਚੱਲਦਾ। ਸਤਿਗੁਰੂ ਕਹਿਣ ਲੱਗੇ ਅੱਖੀ ਮੀਟ ਚੱਲਿਆ ਅੰਧਿਆਰਾ, ਕਹਿੰਦੇ ਇਹ ਅੰਨਾ ਜੀਵ ਅੱਖਾਂ ਬੰਦ ਕਰਕੇ ਤੁਰਿਆ ਜਾ ਰਿਹਾ, ਸਮਝ ਆ ਨਹੀਂ ਰਹੀ ਵੀ ਜ਼ਿੰਦਗੀ ਹੈ ਕੀ, ਜ਼ਿੰਦਗੀ ਕੀ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਪੁੱਛਣਾ ਸੀ। ਸਤਿਗੁਰੂ ਕਹਿੰਦੇ ਸਨ ਕਿ ਭਾਈ ਇਹ ਜ਼ਿੰਦਗੀ ਜਿਹੜੀ ਹੈ ਤੈਨੂੰ ਪਰਮਾਤਮਾ ਦਾ ਨਾਮ ਜਪਣ ਵਾਸਤੇ ਮਿਲੀ ਹੈ। ਜੇ ਨਾਮ ਜਪੇਗਾ ਤੇ ਸਾਰੀਆਂ ਚੀਜ਼ਾਂ ਹੀ ਤੇਰੇ ਵਾਸਤੇ ਸ਼ੋਭਾ ਨੇ, ਇਹ ਸ਼ੋਭਨੀਕ ਨੇ। ਜੇ ਨਾਮ ਨਾ ਜਪਿਆ ਤੇ ਸਾਰਾ ਕੁਝ ਇੱਥੇ ਰਹਿ ਜਾਣਾ। ਤੇ ਚਲੋ ਮੈਂ ਅਗਲੀ ਨਾਲ ਇੱਕ ਬੇਨਤੀ ਹੋਰ ਕਰ ਦਿੰਦਾ। ਜਿਹੜਾ ਮਨੁੱਖ ਕਹਿੰਦਾ ਨਾ ਕਿ ਪੈਸਾ ਹੀ ਜ਼ਿੰਦਗੀ ਹੈ, ਉਹਨੂੰ ਪੁੱਛ ਕੇ ਵੇਖੋ ਵੀ ਜਿੰਨਾ ਪੈਸਾ ਤੂੰ ਕਮਾ ਲਿਆ ਕੀ ਇਹਦੇ ਨਾਲ ਰੱਜ ਗਿਆ? ਉਹ ਕਦੀ ਨਹੀਂ ਰੱਜੇਗਾ। ਜਿਹੜਾ ਕਹਿੰਦਾ ਘੁੰਮਣਾ ਫਿਰਨਾ ਹੀ ਜ਼ਿੰਦਗੀ ਹੈ, ਉਹ ਉਹਨੂੰ ਪੁੱਛੋ ਵੀ ਤੂੰ ਘੁੰਮ ਫਿਰ ਕੇ ਰੱਜ ਗਿਆ, ਜ਼ਿੰਦਗੀ ਮਾਣ ਲਈ? ਉਹ ਕਹਿੰਦਾ ਨਹੀਂ। ਇਹ ਇਹਨਾਂ ਚੀਜ਼ਾਂ ਦੇ ਨਾਲ ਰੱਜ ਨਹੀਂ ਕਦੀ ਵੀ ਆਉਣਾ। ਇਸ ਕਰਕੇ ਸਤਿਗੁਰੂ ਕਹਿੰਦੇ ਅਗਿਆਨਤਾ 'ਚ ਤੁਰਿਆ ਫਿਰਦਾ, ਅੱਖੀ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨਾ ਭਾਈ। ਘਰ ਦਰ ਦਾ ਅਰਥ ਹੈ ਪਰਮਾਤਮਾ ਦਾ ਘਰ ਅਤੇ ਉਹਦਾ ਦਰ ਜਿਹਦੇ ਉੱਤੇ ਇਸ ਜੀਵ ਆਤਮਾ ਨੇ ਜਾਣਾ, ਉਹਨੂੰ ਨਜ਼ਰ ਨਹੀਂ ਆ ਰਿਹਾ। ਕਦੀ ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ ਤੇ ਰੱਬ ਦੇ ਘਰ ਨੂੰ ਵੇਖਣ ਦਾ ਇਹਨੇ ਯਤਨ ਨਹੀਂ ਕੀਤਾ। ਜਮ ਦਰ ਬਾਧਾ ਠੌਰ ਨਾ ਪਾਵੈ ਆਪਣਾ ਕੀਆ ਕਮਾਈ। ਕਹਿਣਗੇ ਆਪਣਾ ਕੀਆ ਕਮਾਈ ਦੇ ਅਰਥ ਕੀਤਾਂਗੇ ਜੋ ਆਪਣੇ ਕਰਮ ਕਰਦਾ ਰਿਹਾ, ਉਹਨਾਂ ਕਰਮਾਂ ਦੇ ਕਰਕੇ ਹੁਣ ਜੰਮ ਦੇ ਵੱਸ ਦੇ ਵਿੱਚ ਪਿਆ ਹੋਇਆ ਤੇ ਉੱਥੋਂ ਇਹਨੂੰ ਜਿਹੜੀਆਂ ਮਾਰਾਂ ਪੈਂਦੀਆਂ ਨੇ, ਸਤਿਗੁਰ ਕਹਿੰਦੇ ਬਚਣ ਵਾਸਤੇ ਇਹਨੂੰ ਕੋਈ ਹੁਣ ਥਾਂ ਟਿਕਾਣਾ ਨਹੀਂ ਮਿਲਦਾ ਪਿਆ। ਜੰਮ ਦਰ ਬਾਧਾ, ਜੰਮ ਨੇ ਆਪਣੇ ਦਰਵਾਜ਼ੇ ਦੇ ਉੱਤੇ ਬੱਧਾ ਹੋਇਆ ਇਹਨੂੰ, ਮਾਰਾਂ ਪੈਂਦੀਆਂ ਨੇ ਮਨੁੱਖ ਗਲਤੀਆਂ ਦੇ ਕਾਰਨ। ਠੌਰ ਨਾ ਪਾਵੇ, ਠੌਰ ਦਾ ਅਰਥ ਹੁੰਦਾ ਥਾਂ, ਹੁਣ ਬਚਣ ਦੀ ਕੋਈ ਥਾਂ ਨਹੀਂ ਮਿਲਦੀ। ਆ ਆ ਸਮਾਂ ਸੀ ਸਾਡੇ ਕੋਲ ਇੱਕ। ਤੁਸੀਂ ਨਾ ਰਾਤ ਨੂੰ ਅਕਸਰ ਕੋਈ ਗੁਰਮੁਖ ਪਿਆਰੇ ਕਈ ਜਿਹੜੇ ਨੇ ਉਹ ਸੋਹਲਾ ਸਾਹਿਬ ਦੇ ਨਾਲ ਬਚਨ ਪੜ੍ਹਦੇ ਨੇ ਕਿ ਜਿਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਈਓ ਦੂਤ। ਇਹਦੇ ਅਰਥ ਨੇ ਕਿ ਜਿਹੜੇ ਰੱਬ ਦੇ ਪਿਆਰੇ ਪਰਮਾਤਮਾ ਦੀ ਬੰਦਗੀ ਕਰਦੇ ਨੇ, ਭਜਨ ਕਰਦੇ, ਉਹਦਾ ਕੀਰਤਨ ਕਰਦੇ ਨੇ, ਉਹਨਾਂ ਦੇ ਕੋਲ ਨਾ ਜਾਇਓ। ਜਮਰਾਜ ਵੀ ਕਹਿੰਦਾ ਕਿ ਉਹਨਾਂ ਦੇ ਬੱਧੇ ਹੋਏ ਦੂਤਾਂ ਨੂੰ ਕਹਿੰਦਾ ਨਾ ਤੁਸੀਂ ਛੁੱਟੋਗੇ ਨਾ ਮੈਂ ਛੁੱਟਾਂਗਾ। ਇਹਦਾ ਅੰਤਰੀਵ ਭਾਵ ਇਹ ਹੋ ਗਿਆ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ, ਉਹਦੀ ਬੰਦਗੀ ਕਰਦਾ, ਜਮ ਉਹਦੇ ਨੇੜੇ ਨਹੀਂ ਢੁਕਦਾ। ਹੁਣ ਉਮਰ ਤੇ ਸਾਰੀ ਮਾਇਆ ਦੇ ਵਿੱਚ ਕੱਢ ਦਿੱਤੀ, ਉਮਰ ਤੇ ਸਾਰੀ ਜਿਹੜੀ ਰੌਣਕ ਮੇਲਿਆਂ ਦੇ ਵਿੱਚ, ਨਾਚ ਗਾਣਿਆਂ 'ਚ ਕੱਢ ਦਿੱਤੀ। ਸਤਿਗੁਰੂ ਕਹਿੰਦੇ ਜਿਹਦੇ ਕਰਕੇ ਆਪਣਾ ਕੀਆ ਕਮਾਈ, ਆਪਣੇ ਹੁਣ ਕਰਮਾਂ ਦੇ ਕਰਕੇ ਕਿਸੇ ਨੇ ਤੈਨੂੰ ਜਮਾਂ ਦੇ ਵੱਸ ਨਹੀਂ ਪਾਇਆ।
ਆਪ ਜਮਾਂ ਦੇ ਵੱਸ ਪੈ ਗਿਆ। ਜਮ ਦਰ ਬਾਧਾ, ਜਮ ਨੇ ਆਪਣੇ ਦਰਵਾਜ਼ੇ ਤੇ ਤੈਨੂੰ ਘੇਰਿਆ ਹੋਇਆ, ਬੱਧਾ ਹੋਇਆ, ਠੌਰ ਨਾ ਪਾਵੇ, ਤੈਨੂੰ ਮਾਰਾਂ ਪੈਂਦੀਆਂ ਤੇ ਬਚਣ ਦੀ ਕੋਈ ਥਾਂ ਨਹੀਂ। ਆਪਣਾ ਕੀਆ ਕਮਾਈ, ਆਪਣਾ ਹੀ ਤੂੰ ਹੁਣ ਫਲ ਜਿਹੜਾ ਉਹ ਭੁਗਤ ਰਿਹਾ ਏ। ਅੱਗੇ ਸਤਿਗੁਰੂ ਕਹਿ ਲੱਗੇ ਨਦਰ ਕਰੇ ਤਾਂ ਅੱਖੀ ਵੇਖਾਂ। ਕਹਿੰਦੇ ਹਾਂ, ਜੇ ਕਿਤੇ ਅਜੇ ਵੀ ਪਰਮਾਤਮਾ ਮੇਰੇ ਤੇ ਕਿਰਪਾ ਕਰ ਦੇਵੇ, ਬੇਸ਼ੱਕ ਜੀਵਨ ਇੱਥੋਂ ਤੱਕ ਹੈ ਕਿ ਮੈਂ ਇਹਨਾਂ ਮਸਲਿਆਂ ਦੇ ਵਿੱਚ ਉਲਝਿਆ ਹੋਇਆ, ਰੱਬ ਨੂੰ ਛੱਡ ਕੇ ਸੰਸਾਰ 'ਚ ਉਲਝਿਆ ਹੋਇਆ, ਪਰ ਜੇ ਹੁਣ ਵੀ ਪਰਮਾਤਮਾ ਮੇਰੇ ਤੇ ਮਿਹਰ ਦੀ ਨਜ਼ਰ ਕਰ ਦੇਵੇ ਤਾਂ ਇਹਨਾਂ ਅੱਖਾਂ ਦੇ ਨਾਲ ਪਰਮਾਤਮਾ ਦੇ ਦੀਦਾਰ ਅਜੇ ਵੀ ਕੀਤੇ ਜਾ ਸਕਦੇ ਨੇ। ਤੇ ਇੱਕ ਗੱਲ ਚੇਤਾ ਰੱਖਿਓ, ਜਿੱਦਣ ਅੰਦਰ ਤਾਂਘ ਪੈਦਾ ਹੋ ਗਈ ਨਾ, ਉੱਦਣ ਜੀਵਨ ਅੰਦਰੋਂ ਜਿੱਦਾਂ ਦਾ ਮਰਜ਼ੀ ਹੋਵੇ ਪਰਮਾਤਮਾ ਦੇ ਦੀਦਾਰ ਜ਼ਰੂਰ ਹੋਣਗੇ। ਇੱਕ ਬਾਬਾ ਫਰੀਦ ਸਾਹਿਬ ਜੀ ਦਾ ਸ਼ਲੋਕ ਹੈ, ਫਰੀਦਾ ਕਾਗਾ ਕਰੰਗ ਢੰਡੋਲਿਆ। ਫਰੀਦ ਸਾਹਿਬ ਕਹਿਣ ਲੱਗੇ ਕਿ ਇਹਨਾਂ ਜਿਹੜੇ ਕਾਗ ਨੇ, ਇਹ, ਇਹਦੇ ਦੋ ਅਰਥ ਕੀਤੇ ਜਾਂਦੇ। ਇੱਕ ਤੇ ਬਾਹਰੀ ਅਰਥ ਕੀਤੇ ਜਾਂਦੇ ਨੇ ਕਿ ਕਾਵਾਂ ਨੇ ਮੇਰਾ ਸਰੀਰ ਨੋਚ ਨੋਚ ਕੇ ਖਾ ਲਿਆ। ਇੱਕ ਅੰਤਰੀਵ ਅਰਥ ਕੀਤੇ ਜਾਂਦੇ ਨੇ ਕਿ ਵਿਸ਼ੇ ਵਿਕਾਰਾਂ ਨੇ ਅੰਦਰੋਂ ਜਿਹੜਾ ਸਰੀਰ ਜਿਹੜਾ ਸੀ ਉਹ ਨੋਚ ਨੋਚ ਕੇ ਸੁਰਤ ਨੂੰ ਖਾ ਲਿਆ। ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹਦੇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਅਜੇ ਵੀ ਮਨ 'ਚ ਆਸ ਹੈ ਕਿਤੇ ਨਾ ਕਿਤੇ ਕਿ ਮੈਂ ਪਰਮਾਤਮਾ ਦੇ ਦੀਦਾ-, ਦੀਦਾਰ ਕਰਨੇ ਨੇ। ਬੇਸ਼ੱਕ ਵਿਸ਼ੇ ਵਿਕਾਰਾਂ ਨੇ ਮੈਨੂੰ ਨੋਚ ਨੋਚ ਕੇ ਖਾ ਲਿਆ ਹੈ, ਪਰ ਇਹਨਾਂ ਅੱਖਾਂ ਨੂੰ ਤੁਸੀਂ ਖਾਣ ਦਾ ਯਤਨ ਨਾ ਕਰਿਓ। ਸੋ ਇੱਥੇ ਸਤਿਗੁਰੂ ਕਹਿ ਰਹੇ ਨਦਰ ਕਰੇ, ਕਹਿੰਦੇ ਮਾਲਕ ਮਿਹਰ ਕਰੇ, ਜੇ ਉਹ ਤਰਸ ਕਰ ਦੇਵੇ ਤਾਂ ਅੱਖੀਂ ਵੇਖਾਂ, ਮੈਂ ਉਹਦੇ ਅੱਖਾਂ ਦੇ ਨਾਲ ਦੀਦਾਰ ਕਰ ਸਕਦਾ ਹਾਂ। ਕਹਿਣਾ ਕਥਨ ਨਾ ਜਾਈ, ਪਰ ਪਰਮਾਤਮਾ ਦੇ ਗੁਣਾਂ ਨੂੰ ਕਿਹਾ ਨਹੀਂ ਜਾ ਸਕਦਾ, ਉਹਨੂੰ ਕਥਿਆ ਨਹੀਂ ਜਾ ਸਕਦਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮਨੁੱਖ ਦੀ ਜ਼ੁਬਾਨ ਪਰਮਾਤਮਾ ਦੇ ਗੁਣ ਨਹੀਂ ਬਿਆਨ ਕਰ ਸਕਦੀ। ਅੱਗੇ ਕਹਿ ਲਗੇ ਜਾਂ ਇਹ ਕੰਨੀ ਸੁਣ ਸੁਣ ਸ਼ਬਦ ਸਾਲਾਹੀ, ਕਹਿ ਲਗੇ ਆਪਣੇ ਕੰਨਾਂ ਦੇ ਨਾਲ ਸੁਣ ਸੁਣ ਕੇ ਪਰਮਾਤਮਾ ਦੇ ਨਾਮ ਨੂੰ ਤੇ ਪਰਮਾਤਮਾ ਦੇ ਸ਼ਬਦ ਦੇ ਰਾਹੀਂ ਉਹਦੀ ਮੈਂ ਸਿਫਤ ਕਰਦਾ। ਕੰਮ ਕਰਨਾ ਕੀ, ਅਸੀਂ ਬੰਦਗੀ ਕਰਨੀ ਕਿਵੇਂ? ਕਹਿੰਦੇ ਕੰਨਾਂ ਦੇ ਨਾਲ ਪਰਮਾਤਮਾ ਦੀ ਸਿਫਤ ਕਰ। ਤੇ ਮੈਂ ਇੱਕ ਖਿਣ ਬੇਨਤੀ ਕਰ ਦਿੰਦਾ, ਜਿਹੜਾ ਬਾਣੀ ਦਾ ਵਿਸ਼ਾ ਇਹ ਸਾਡਾ ਸੁਣਨ ਦਾ ਵਿਸ਼ਾ ਹੈ ਜੀ। ਪੜ੍ਹਨੀ ਵੀ ਤਾਂ ਹੈ ਤਾਂ ਜੋ ਅਸੀਂ ਸੁਣ ਸਕੀਏ। ਕਈ ਵਾਰੀ ਕੀ ਹੁੰਦਾ ਵੀ ਸਾਡੀ ਰਸਨਾ ਪੜ੍ਹਦੀ ਰਹਿੰਦੀ ਹੈ, ਮਨ ਕਿਤੇ ਹੋਰ ਉੱਡਿਆ ਰਹਿੰਦਾ। ਬਾਣੀ ਜਿਹੜੀ ਉਹ ਤੁਸੀਂ ਸੁਣਨੀ ਹੈ ਤੇ ਸੁਣਨੀ ਧਿਆਨ ਦੇ ਨਾਲ ਹੈ, ਜੋ ਅੰਦਰ ਮਨ ਦੇ ਵਿੱਚ ਚਲੀ ਜਾਵੇ। ਇਸ ਕਰਕੇ ਸਤਿਗੁਰੂ ਕਹਿੰਦੇ ਕੰਨੀ ਸੁਣ ਸੁਣ ਸ਼ਬਦ ਸਾਲਾਹੀ, ਪਰਮਾਤਮਾ ਦੇ ਨਾਮ ਨੂੰ, ਗੁਰੂ ਦੇ ਸ਼ਬਦ ਨੂੰ ਸੁਣ ਸੁਣ ਕੇ ਜਿਹੜਾ ਏ ਸ਼ਬਦ ਦੇ ਰਾਹੀਂ ਪਰਮਾਤਮਾ ਦੀ ਸਿਫਤ ਸਲਾਹੁਤਾ ਕਰਦਾ ਹਾਂ। ਅੰਮ੍ਰਿਤ ਹਿਰਦੈ ਵਸਾਈ, ਤੇ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਹੈ ਨਾ, ਉਹਨੂੰ ਹਿਰਦੇ ਦੇ ਵਿੱਚ ਮੈਂ ਟਿਕਾ ਕੇ ਰੱਖਦਾ ਹਾਂ। ਨਿਰਭਉ ਨਿਰੰਕਾਰ ਨਿਰਵੈਰ। ਨਿਰਭਉ ਦਾ ਅਰਥ ਹੈ ਉਹਨੂੰ ਕਿਸੇ ਦਾ ਡਰ ਨਹੀਂ, ਨਿਰੰਕਾਰ ਉਹ ਆਕਾਰ ਰਹਿਤ ਹੈ, ਨਿਰਵੈਰ ਉਹਦਾ ਕਿਸੇ ਨਾਲ ਵੈਰ ਨਹੀਂ। ਇਹੋ ਜਿਹੀ ਜਿਹੜੀ ਪਰਮਾਤਮਾ ਦੀ ਹਸਤੀ ਹੈ ਨਾ, ਸਤਿਗੁਰੂ ਕਹਿਣਗੇ ਪੂਰਨ ਜੋਤ ਸਮਾਈ, ਕਹਿਣਗੇ ਉਹਦੀ ਜੋਤ ਪੂਰਨ ਤੌਰ ਤੇ ਹਰ ਥਾਂ ਦੇ ਉੱਤੇ ਸਰਬ ਵਿਆਪਕ ਹੈ। ਅਖੀਰ ਤੇ ਕਹਿਣਗੇ ਨਾਨਕ ਗੁਰ ਵਿਣ ਭਰਮ ਨਾ ਭਾਗੈ। ਕਹਿੰਦੇ ਸੱਚੀ ਗੱਲ ਇਹ ਹੈ ਕਿ ਗੁਰੂ ਤੋਂ ਬਿਨਾਂ ਬੰਦੇ ਦਾ ਅੰਦਰ ਦਾ ਭਰਮ ਨਹੀਂ ਖਤਮ ਹੋ ਸਕਦਾ। ਜਿੰਨਾ ਮਰਜ਼ੀ ਅਸੀਂ ਕਰੀ ਜਾਈਏ, ਜਿੰਨਾ ਚਿਰ ਤੁਸੀਂ ਗੁਰੂ ਦੇ ਚਰਨਾਂ 'ਚ ਖੁਦ ਨਹੀਂ ਨਾ ਜੁੜਦੇ, ਓਨਾ ਚਿਰ ਭਰਮ 'ਚੋਂ ਨਹੀਂ ਨਿਕਲੇਗੇ। ਮੈਂ ਸੌਖੀ ਜਿਹੀ ਉਦਾਹਰਨ ਦੇ ਕੇ ਸਮਾਪਤੀ ਕਰਾਂ। ਮੰਨ ਲਓ ਇਸੇ ਸ਼ਬਦ ਦੀ ਕਥਾ ਤੁਸੀਂ ਮੇਰੇ ਕੋਲੋਂ ਸੁਣੀ, ਮੈਂ ਆਪਣੇ ਤਰੀਕੇ ਨਾਲ ਦੱਸਾਂਗਾ। ਇਸੇ ਸ਼ਬਦ ਦੀ ਕਥਾ ਕਿਸੇ ਹੋਰ ਕੋਲ ਸੁਣੋਗੇ, ਉਹਨੇ ਆਪਣੇ ਤਰੀਕੇ ਨਾਲ ਸੁ- ਸੁਣ ਦੱਸਣਾ ਹੈ। ਬੰਦਾ ਫੇਰ ਚੱਕਰਾਂ 'ਚ ਪੈ ਜਾਂਦਾ, ਮੈਂ ਹੁਣ ਕਰਾਂ ਕੀ? ਸਤਿਗੁਰੂ ਕਹਿੰਦੇ ਤੂੰ ਖੁਦ ਗੁਰੂ ਦੇ ਚਰਨਾਂ 'ਚ ਜੁੜ ਕੇ ਖੁਦ ਬਾਣੀ ਪੜ੍ਹ, ਸਤਿਗੁਰੂ ਪਰ ਆਪ ਤੈਨੂੰ ਕਿਰਪਾ ਕਰਕੇ ਜਿਹੜੀ ਉਹ ਸੂਝ ਬਖਸ਼ਿਸ਼ ਕਰਨਗੇ। ਨਾਨਕ ਗੁਰ ਵਿਣ ਭਰਮ ਨਾ ਭਾਗੈ, ਗੁਰੂ ਤੋਂ ਬਿਨਾਂ ਭਰਮ ਨਹੀਂ ਖਤਮ ਹੋਵੇਗਾ। ਇਸ ਕਰਕੇ ਸੱਚ ਨਾਮ ਵਡਿਆਈ, ਅਸਲੀ ਜਿਹੜੀ ਇੱਜ਼ਤ ਮਾਨ ਵਡਿਆਈ ਹੈ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਦੇ ਨਾਲ ਹੀ ਹੈ। ਜਿਹੜਾ ਪਰਮਾਤਮਾ ਦੇ ਨਾਮ 'ਚ ਜੁੜ ਜਾਂਦਾ ਹੈ ਉਹਨੂੰ ਸੱਚੀ ਵਡਿਆਈ ਮਿਲ ਜਾਂਦੀ ਹੈ ਤੇ ਉਹਦਾ ਜੀਵਨ ਜਿਹੜਾ ਉਹ ਸਫਲ ਹੋ ਜਾਂਦਾ। ਸੋ ਇਸ ਪਾਵਨ ਸ਼ਬਦ ਦੀ ਵਿਚਾਰ ਕੱਲ੍ਹ ਆਪਾਂ ਆਰੰਭ ਕੀਤਾ ਸੀ, ਜਿਹਦਾ ਸਮੁੱਚਾ ਤੱਤ ਭਾਵ ਇਹ ਹੈ ਕਿ ਭਾਈ ਦੁਨਿਆਵੀ ਤੌਰ ਤੇ ਜਿੰਨੀਆਂ ਵੀ ਚੀਜ਼ਾਂ ਨੇ ਇਹ ਸਾਰੀਆਂ ਇੱਥੇ ਰਹਿ ਜਾਣੀਆਂ ਨੇ, ਨਾਲ ਜਾਣ ਵਾਲਾ ਪਰਮਾਤਮਾ ਦਾ ਨਾਮ ਹੈ, ਜਿੰਨਾ ਜਪ ਲਈਏ ਓਨਾ ਹੀ ਉਹਦਾ ਲਾਹਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ, ਨਾਨਕ ਗੁਰ ਵਿਨ ਭਰਮ ਨਾ ਭਾਗੈ, ਸਚ ਨਾਮ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।